ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਨਗਰ ਕੀਰਤਨ ਸਜਾਇਆ ਹੋਇਆ ਜੀ ਸ੍ਰੀ ਗੁਰੂ ਰਵਿਦਾਸ ਜੀ ਦੇ 649ਵੇਂ ਜਨਮ ਦਿਹਾੜੇ ਮੌਕੇ, ਕੀ ਕਹੋਗੇ ਜੀ ਅੱਜ ਸੰਗਤਾਂ ਨੂੰ?
ਅਸੀਂ ਤਾਂ ਸੰਗਤਾਂ ਨੂੰ ਇਹੀ ਕਹਾਂਗੇ, ਸ੍ਰੀ ਗੁਰੂ ਰਵਿਦਾਸ ਦੇ ਜਨਮ ਦਿਹਾੜੇ, 649ਵੇਂ ਜਨਮ ਦਿਹਾੜੇ ਦੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਹਾਂਜੀ, ਜਗਤਾਰ ਸਿੰਘ ਤਾਰਾ ਜੀ, ਕੀ ਕਹੋਗੇ 649?
ਅੱਜ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ 649ਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਇੱਕ ਜੀ ਮੈਂ ਥੋੜ੍ਹਾ ਜਿਹਾ ਉਹ ਗੱਲ ਕਰਦਾ, ਪਹਿਲੀ ਵਾਰੀ ਕਿਸੇ ਪੰਜਾਬ ਸਰਕਾਰ ਨੇ, ਅੱਗੇ ਜੋ 650 ਸਾਲ ਆ ਰਿਹਾ, ਸਾਡੀ ਪੰਜਾਬ ਸਰਕਾਰ ਬਹੁਤ ਧੂਮ-ਧਾਮ ਨਾਲ ਇਹ ਸ੍ਰੀ ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾ ਰਹੀ ਆ, ਤੋ ਸਾਰਿਆਂ ਨੇ ਉਹਦੇ ਵਿੱਚ ਵੀ ਸੰਗਤਾਂ ਨੇ ਪੁਰਜ਼ੋਰ ਅਪੀਲ ਕਰਨੀ।
ਕੀ ਕਹੋਗੇ ਚੀਮਾ ਸਾਹਿਬ ਜੀ ਬਾਰੇ, ਕਿਵੇਂ ਉਹਨਾਂ ਸ਼ਖਸੀਅਤ ਬਾਰੇ ਦੱਸੋ।
ਸਾਡੇ ਬਹੁਤ ਬਹੁਤ ਮਾਣਯੋਗ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਅਸੀਂ ਧੰਨਵਾਦ ਕਰਦੇ ਹਾਂ ਜੋ ਸਾਡੇ ਪਿੰਡ ਨੂੰ ਬਹੁਤ ਹੀ ਜ਼ਿਆਦਾ ਗ੍ਰਾਂਟਾਂ ਦੇ ਕੇ ਨਵਾਜ ਰਹੇ ਨੇ। ਪਹਿਲੀ ਵਾਰ ਇਤਿਹਾਸ 'ਚ ਹੋਇਆ ਵੀ ਸਾਡੇ ਪਿੰਡ ਛਾਜਲੀ ਜਿਹੜਾ ਤਰੱਕੀ ਵੱਲ ਜਾ ਰਿਹਾ, ਕਿਉਂਕਿ ਕੱਲ੍ਹ ਨੂੰ ਸਾਡੇ 2 ਤਰੀਕ ਆ, ਕੱਲ੍ਹ ਨੂੰ ਅਸੀਂ ਭੋਗ ਪਾਵਾਂਗੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਰੋਜ਼ਾ ਬੱਤੀ ਵਿੱਚ। ਸੋ ਉੱਥੇ ਕੱਲ੍ਹ ਨੂੰ ਮੰਤਰੀ ਸਾਹਿਬ ਵੀ ਪਹੁੰਚ ਰਹੇ ਨੇ, ਸਾਰੀ ਸੰਗਤਾਂ ਨੇ ਜੀ ਉੱਥੇ ਪਹੁੰਚਣਾ।
ਪੰਜਵੇਂ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਦੇਸ਼ ਵਿਦੇਸ਼ ਵਿੱਚ ਬੈਠੇ ਜਿੰਨੇ ਵੀਰ ਭਾਈ ਸੰਗਤਾਂ ਸਾਰੀਆਂ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ।
ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਹਾਂ, ਸੰਸਾਰ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ। ਸੰਸਾਰ ਤੇਰੇ ਚੰਨ ਵਰਗਾ ਚੰਨ ਹੋਰ ਕੋਈ ਨਹੀਂ ਹੋ ਸਕਦਾ।